ਅਕਾਲੀ ਦਲ ਉਪ ਰਾਸ਼ਟਰਪਤੀ ਚੋਣ ਜਿਹੜੀ ਕਿ ਕੱਲ ਹੋਣ ਜਾ ਰਹੀ ਹੈ, ਉਸ ਦਾ ਬਾਈਕਾਟ ਕਰੇਗਾ। ਜੀ ਹਾਂ, ਇਹ ਵੱਡੀ ਖਬਰ ਆ ਰਹੀ ਹੈ। ਪੰਜਾਬ ਵਿੱਚ ਆਏ ਹੜ੍ਹਾਂ ਦੇ ਕਰਕੇ ਇਹ ਫੈਸਲਾ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਭਲਕੇ ਹੋਣੀ ਉਪ ਰਾਸ਼ਟਰਪਤੀ ਦੇ ਅਹੁਦੇ ਦੇ ਲਈ ਚੋਣ, ਸੰਸਦ ਇਸ ਵਿੱਚ ਵੋਟ ਕਰਦੇ ਨੇ, ਪਰ ਅਕਾਲੀ ਦਲ ਉਪ ਰਾਸ਼ਟਰਪਤੀ ਚੋਣ ਦਾ ਬਾਈਕਾਟ ਕਰੇਗਾ। ਅਕਾਲੀ ਦਲ ਦੀ ਸਾਂਸਦ ਹਰਸਿਮਰਤ ਕੌਰ ਬਾਦਲ ਵੋਟ ਨਹੀਂ ਕਰਨਗੇ। ਇਹ ਫੈਸਲਾ ਲਿਆ ਗਿਆ ਹੈ ਅਕਾਲੀ ਦਲ ਵੱਲੋਂ। ਕੱਲ ਉਪ ਰਾਸ਼ਟਰਪਤੀ ਅਹੁਦੇ ਦੀ ਚੋਣ ਹੋਣੀ ਹੈ, ਜਿਸ ਦਾ ਬਾਈਕਾਟ ਕੀਤਾ ਜਾਏਗਾ ਅਕਾਲੀ ਦਲ ਵੱਲੋਂ। ਕੱਲ VOTING ਹੋਣੀ ਹੈ, ਸਾਂਸਦ ਵੋਟ ਕਰਦੇ ਨੇ, ਪਰ ਅਕਾਲੀ ਦਲ ਦੇ ਸਾਂਸਦ ਹਰਸਿਮਰਤ ਕੌਰ ਬਾਦਲ ਵੋਟ ਨਹੀਂ ਕਰਨਗੇ। ਹਵਾਲਾ ਦਿੱਤਾ ਗਿਆ ਹੈ ਕਿ ਹੜ੍ਹਾਂ ਦੇ ਕਾਰਨ ਉਪ ਰਾਸ਼ਟਰਪਤੀ ਚੋਣ ਦੇ ਬਾਈਕਾਟ ਦਾ ਐਲਾਨ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਵੱਲੋਂ ਉਪ ਰਾਸ਼ਟਰਪਤੀ ਚੋਣ ਦਾ VOTING ਦਾ ਬਾਈਕਾਟ ਕੀਤਾ ਜਾਏਗਾ। ਕੱਲ VOTING ਹੋਣੀ ਹੈ। ਤੁਹਾਨੂੰ ਦੱਸ ਦਈਏ, ਐਨਡੀਏ ਨੇ ਆਪਣਾ ਕੈਂਡੀਡੇਟ ਔਰ ਆਈਐਨਡੀਆਈ ਨੇ ਆਪਣਾ ਕੈਂਡੀਡੇਟ ਉਤਾਰਿਆ ਹੋਇਆ ਹੈ, ਪਰ ਕੱਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੋਟ ਨਹੀਂ ਕੀਤੀ ਜਾਏਗੀ। ਹਾਲਾਂਕਿ ਮੰਨਿਆ ਜਾ ਰਿਹਾ ਹੈ ਕਿ ਐਨਡੀਏ ਦੇ ਕੈਂਡੀਡੇਟ ਦਾ ਪਲੜਾ ਭਾਰੀ ਹੈ, ਪਰ ਇਸ ਸਭ ਦੇ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ ਕਿ ਉਹ ਵੋਟ ਨਹੀਂ ਕਰਨਗੇ, ਬਾਈਕਾਟ ਕੀਤਾ ਜਾਏਗਾ ਉਪ ਰਾਸ਼ਟਰਪਤੀ ਚੋਣਾਂ ਦਾ। ਵਜ੍ਹਾ ਦੱਸੀ ਜਾ ਰਹੀ ਹੈ ਪੰਜਾਬ ਵਿੱਚ ਆਏ ਹੜ੍ਹ। ਪੰਜਾਬ ਵਿੱਚ ਆਏ ਹੜ੍ਹਾਂ ਦੇ ਕਾਰਨ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਲਿਆ ਕਿ ਉਹ ਵੋਟ ਕੱਲ ਨਹੀਂ ਕਰਨਗੇ। ਸੀਪੀ ਰਾਧਾਕ੍ਰਿਸ਼ਨਨ ਐਨਡੀਏ ਦੇ ਕੈਂਡੀਡੇਟ ਨੇ ਤੇ ਬੀ ਸੁਦਰਸ਼ਨ ਰੈੱਡੀ ਜਿਹੜੇ ਨੇ ਉਹ ਆਈਐਨਡੀਆਈਏ ਯਾਨੀ ਕਾਂਗਰਸ ਤੇ ਉਸ ਦੀ ਸਹਿਯੋਗੀ ਪਾਰਟੀਆਂ ਦੇ ਉਮੀਦਵਾਰ ਨੇ। ਮੰਨਿਆ ਇਹ ਜਾ ਰਿਹਾ ਕਿ ਸੀਪੀ ਰਾਧਾਕ੍ਰਿਸ਼ਨਨ ਦਾ ਪਲੜਾ ਭਾਰੀ ਹੈ, ਪਰ ਇਸ ਸਭ ਦੇ ਵਿਚਾਲੇ ਅਕਾਲੀ ਦਲ ਦਾ ਫੈਸਲਾ ਇਹ ਹੈ ਕਿ ਉਹ ਵੋਟ ਨਹੀਂ ਕਰਨਗੇ। ਸਾਂਸਦ ਹਰਸਿਮਰਤ ਕੌਰ ਬਾਦਲ ਵੋਟ ਕੱਲ ਨਹੀਂ ਪਾਉਣਗੇ। ਜਸਪ੍ਰੀਤ ਅਸ਼ਕ ਮੇਰੇ ਨਾਲ ਨੇ, ਉਹਨਾਂ ਤੋਂ ਹੋਰ ਜਾਣਕਾਰੀ ਲੈਣੇ ਆ। ਜਸਪ੍ਰੀਤ, ਵੋਟ ਨਹੀਂ ਪਾਏਗਾ ਅਕਾਲੀ ਦਲ, ਆਧਾਰ ਪੰਜਾਬ ਦੇ ਹੜ੍ਹ।
ਦੇਖੋ, ਅਕਾਲੀ ਦਲ ਨੇ ਆਖਿਰਕਾਰ ਇਹ ਫੈਸਲਾ ਲਿੱਤਾ ਆ ਕਿਉਂਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਨਾ ਪੰਜਾਬੀਆਂ ਦੀ ਨੁਮਾਇੰਦਗੀ ਕਰਦਾ ਹਮੇਸ਼ਾ ਹੀ ਆਇਆ ਹੈ ਤੇ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦਾ ਪੰਜਾਬੀਆਂ ਦੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਟਵੀਟ ਆ ਉਹ ਇਹੀ ਸਾਫ਼ ਕਰਦਾ ਕਿ ਉਹਦੇ ਵਿੱਚ ਜਿਹੜਾ ਆ ਹੜ੍ਹਾਂ ਦੀ ਮੌਜੂਦਾ ਸਥਿਤੀ ਹੈ ਪੰਜਾਬ ਦੀ। ਇੱਕ ਪਾਸੇ ਹੜ੍ਹਾਂ ਨਾਲ ਪੰਜਾਬ ਇੱਕ ਤਿਹਾਈ ਹਿੱਸਾ ਡੁੱਬਿਆ ਹੋਇਆ ਆ, ਦੂਜੇ ਪਾਸੇ ਨਾ ਤਾਂ ਕੇਂਦਰ ਅੱਗੇ ਆ ਰਿਹਾ ਆ, ਨਾ ਹੀ ਉਸਦੇ ਵਿੱਚ ਪੰਜਾਬ ਸਰਕਾਰ ਕੋਈ ਰੋਲ ਅਦਾ ਕਰ ਰਹੀ ਹੈ। ਖੁਦ ਜਿਹੜੇ ਪੰਜਾਬੀ ਨੇ, ਪੰਜਾਬੀ ਨੌਜਵਾਨ ਨੇ, ਗੁਰੂਆਂ ਪੀਰਾਂ ਦੀ ਬਾਣੀ ਦੇ ਜਿਹੜਾ ਆਧਾਰ ਮੰਨਦੇ ਨੇ, ਉਹ ਸੇਵਾ ਕਰਦੇ ਅੱਗੇ ਨਜ਼ਰ ਆਉਂਦੇ ਨੇ। ਉਹ ਸਾਰਿਆਂ ਦੀ ਭਾਵਨਾਵਾਂ ਦੀ ਕਦਰ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਲਿੱਤਾ ਕਿ ਕੱਲ੍ਹ ਹੋਣ ਵਾਲੀ ਉਪ ਰਾਸ਼ਟਰਪਤੀ ਚੋਣ ਦਾ ਬਾਈਕਾਟ ਕੀਤਾ ਜਾਵੇ, ਕਿਉਂਕਿ ਇਸ ਦੇ ਨਾਲ ਨਾਰਾਜ਼ਗੀ ਜਿਹੜੀ ਆ ਪੰਜਾਬੀਆਂ ਵਿੱਚ, ਪੰਜਾਬੀ ਜਿਹੜੇ ਨੌਜਵਾਨ ਉਹਨਾਂ ਵਿੱਚ ਕੇਂਦਰ ਸਰਕਾਰ ਪ੍ਰਤੀ ਵੀ ਹੈ, ਪੰਜਾਬ ਸਰਕਾਰ ਪ੍ਰਤੀ ਹੈ। ਫਿਰ ਇਸੇ ਕਰਕੇ ਉਹਨਾਂ ਦੀ ਭਾਵਨਾਵਾਂ ਦੀ ਕਦਰ ਕਰਦਿਆਂ ਹੋਏ ਆਖਿਰਕਾਰ ਇਹ ਫੈਸਲਾ ਜਿਹੜਾ ਆ ਉਹ ਲਿੱਤਾ ਗਿਆ ਹੈ। ਇਹ ਟਵੀਟ ਦੇ ਵਿੱਚ ਜੇਕਰ ਤੁਸੀਂ ਦੇਖੋ ਤਾਂ ਕਈ ਪੁਆਇੰਟ ਇਸ ਦੇ ਵਿੱਚ ਸਾਫ਼ ਤੌਰ ਤੇ ਉਜਾਗਰ ਕੀਤੇ ਗਏ ਨੇ, ਜਿਹਦੇ ਵਿੱਚ ਜਿਹੜੀ ਆ ਪਾਣੀ ਨਾਲ ਡੁੱਬਿਆ ਹੋਇਆ ਪੰਜਾਬ ਆ, ਜਿਸ ਤਰੀਕੇ ਉਹਦੀ ਸਥਿਤੀ ਨੂੰ ਵਰਣਨ ਕੀਤਾ ਗਿਆ, ਫਸਲਾਂ ਦੀ ਤਬਾਹੀ ਦੀ ਗੱਲ ਕੀਤੀ ਗਈ ਆ, ਕੇਂਦਰ ਦੀ ਤੇ ਪੰਜਾਬ ਦੇ ਵੱਲੋਂ ਕੋਈ ਨਾ ਮਦਦ ਦੀ ਗੱਲ ਕੀਤੀ ਗਈ ਆ, ਉੱਥੇ ਪੰਜਾਬ ਵੱਲੋਂ ਜਿਹੜੀ ਲਾਪਰਵਾਹੀ ਵਰਤੀ ਗਈ ਆ, ਜਿਹਦੇ ਕਰਕੇ ਆਖਿਰਕਾਰ ਲਾਪਰਵਾਹੀ ਕਰਕੇ ਹੜ੍ਹ ਆਏ ਨੇ, ਉਹਨਾਂ ਦਾ ਜ਼ਿਕਰ ਕੀਤਾ ਗਿਆ।
ਜੀ ਜੀ
ਤੇ ਉੱਥੇ ਜਿਹੜੇ ਨੌਜਵਾਨ ਜਿਹੜੀਆਂ ਸੇਵਾ ਨਿਭਾ ਰਹੇ ਨੇ, ਜਿਹੜੇ ਸਿੱਖੀ ਭਾਵਨਾਵਾਂ ਨਾਲ, ਗੁਰੂਆਂ ਦੀ ਭਾਵਨਾਵਾਂ ਨਾਲ ਜਿਹੜੇ ਲੋਕ ਹੋਏ ਹੋਏ ਨੇ, ਪ੍ਰਭਾਵਿਤ ਹੋਏ ਨੇ, ਉਹ ਲੋਕ ਸੇਵਾ ਨਿਭਾ ਰਹੇ, ਉਹਨਾਂ ਦੀ ਚਰਚਾ ਕੀਤੀ ਗਈ ਆ।
ਜੀ ਜੀ ਜਸਪ੍ਰੀਤ ਜੀ
ਤੇ ਆਖਿਰਕਾਰ ਇਹੀ ਫੈਸਲਾ ਲਿੱਤਾ ਗਿਆ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ ਉਹ ਪੰਜਾਬੀਅਤ ਦੀ ਤੇ ਪੰਜਾਬੀਆਂ ਦੀ ਕਦਰ ਕਰਦੀ ਆ, ਉਹਨਾਂ ਦੀ ਭਾਵਨਾਵਾਂ ਦੀ ਕਦਰ ਕਰਦੀ ਆ ਤੇ ਉਹਨਾਂ ਦੀ ਜਿਹੜੀ ਨਾਰਾਜ਼ਗੀ ਆ, ਉਹ ਨਾਰਾਜ਼ਗੀ ਦੇ ਮੱਦੇਨਜ਼ਰ ਆਖਿਰਕਾਰ ਕੱਲ੍ਹ ਉਪ ਰਾਸ਼ਟਰਪਤੀ ਦੀ ਚੋਣ ਜਿਹੜੀ ਹੋਣ ਜਾ ਰਹੀ ਉਹਦਾ ਬਾਈਕਾਟ ਕਰਦੀ ਹੈ, ਕਿਉਂਕਿ ਕੇਂਦਰ ਨੇ ਜੇ ਰੋਲ ਸਹੀ ਅਦਾ ਕੀਤਾ ਹੁੰਦਾ, ਜੇ ਪੰਜਾਬ ਨੇ ਕੀਤਾ।
ਜੀ ਬਹੁਤ ਧੰਨਵਾਦ ਜੀ। ਜੀ ਜਸਪ੍ਰੀਤ, ਬਹੁਤ ਧੰਨਵਾਦ ਤੁਹਾਡਾ ਇਸ ਜਾਣਕਾਰੀ ਦੇ ਲਈ। ਜੀ ਹਾਂ, ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਉਸ ਦਾ ਆਧਾਰ ਦਿੱਤਾ ਗਿਆ, ਇਸ ਕਰਕੇ ਉਪ ਰਾਸ਼ਟਰਪਤੀ ਚੋਣ ਦੇ ਵਿੱਚ ਕੱਲ੍ਹ ਸਾਂਸਦ ਹਰਸਿਮਰਤ ਕੌਰ ਬਾਦਲ VOTING ਨਹੀਂ ਕਰਨਗੇ। ਚੋਣਾਂ ਦਾ ਸ਼੍ਰੋਮਣੀ ਅਕਾਲੀ ਦਲ ਬਾਈਕਾਟ ਕਰੇਗਾ।